ਅੱਜ ਮਿੱਤਰੋ ਲੈ ਕੇ ਆਇਆ ਤੁਹਾਡੇ ਵਾਸਤੇ ਫਾਰਮਟਰੈਕ 60 tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ।
ਠੀਕ ਠਾਕ ਜੀ। ਇਹ ਕਿਹੜਾ ਮਾਡਲ ਆ ਫਾਰਮ 60?
2007 ਮਾਡਲ ਆ ਜੀ।
2007 ਮਾਡਲ ਆ, ਨੰਬਰ ਪੰਜਾਬ Mansa.
ਪੰਜਾਬ ਨੰਬਰ PV 31। ਹਾਂਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਜੀ।
ਠੀਕ ਆ। ਤੇ ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ,
ਜੇ ਕਿਸੇ ਸੋਨਾ ਮੰਨ ਤੇ ਜਮਾਂ ਨਵੇਂ ਟਾਇਰ ਆ ਜੀ, ਬਿੱਲ ਮਿਲੂਗਾ।
ਨਾਲ ਬਿੱਲ ਮਿਲੂਗਾ ਟਾਇਰਾਂ ਦਾ ਵੀ ਜਮਾਂ ਨਵੇਂ ਆ।
ਹਾਂ, ਸਮਾਨ ਸਾਰਾ ਹੀ, ਡੰਡਾ, ਫੱਟੀ, ਛਤਰੀ, ਬੰਪਰ।
ਠੀਕ ਆ,
ਹਾਂਜੀ,
ਸਮਾਨ ਸਾਰਾ ਕੁਝ ਨਾਲ ਆ, ਪੰਜਾਬ ਦਾ ਨੰਬਰ ਆ, ਰੰਗ ਪੇਂਟ ਦਾ
ਰੰਗ ਪੇਂਟ ਦਾ ਸਾਰਾ ਹੀ ਲੈ ਕੇ ਤੋਂ ਪੇਂਟ ਨਹੀਂ ਹੋਇਆ।
ਫੁੱਲ ਗਾਰੰਟੀ ਆ।
ਫੁੱਲ ਗਾਰੰਟੀ, ਭਲਾ ਪੇਂਟਰ ਨਾਲ ਲਿਆ ਬੰਦਾ।
ਠੀਕ ਆ, ਪੇਂਟਰ ਨਾਲ ਲਿਆਵੇ। ਤੇ ਇੰਜਣ ਗੇਅਰ ਕਿਵੇਂ ਆ?
ਇੰਜਣ ਗੇਅਰ ਦੇ ਭਲਾ ਵਾਹ ਕੇ ਲੈ ਜਾਣੀ, ਇੰਨੀ ਗਾਰੰਟੀ ਆਪਣੀ।
ਇੰਨੀ ਗਾਰੰਟੀ ਆ। ਠੀਕ ਆ, ਇੰਜਣ ਗੇਅਰ ਭਲਾ ਵਾਹ ਕੇ ਲਿਆ ਸਕਦੇ ਹੋ ਤੁਸੀਂ, ਇੰਨੀ ਗਾਰੰਟੀ ਆ।
ਹਾਂ,
ਟਾਇਰ ਜਮਾਂ ਨਵੇਂ ਆ, ਪੰਜਾਬ ਦਾ ਨੰਬਰ ਆ, ਕਾਗਜ਼ ਪੱਤਰ ਪੂਰੇ ਆ।
ਕਾਗਜ਼ ਪੱਤਰ ਪੂਰੇ ਆ ਜੀ,
ਠੀਕ ਆ, ਕਾਗਜ਼ ਪੱਤਰ ਪੂਰੇ ਆ। ਤੇ ਭਲਾ tractor ਚਲਾ ਕੇ ਵਾਹ ਕੇ ਲੈ ਜਾਣਾ।
ਵਾਹ ਕੇ ਲੈ ਜਾਣ ਭਲਾ।
ਠੀਕ ਆ, ਵਾਹ ਕੇ ਲਿਆ ਸਕਦੇ ਹੋ, ਫੁੱਲ ਗਾਰੰਟੀ ਆ। ਤੇ ਕੀ ਡਿਮਾਂਡ ਆ ਇਹਦੀ?
ਇਹ 2,90,000 ਰੁਪਏ ਡਿਮਾਂਡ ਹੈ ਜੀ।
2,90,000 ਡਿਮਾਂਡ ਆ। ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ,
ਉਹਦੇ ਅਸੀਂ 2,70,000 ਰੁਪਏ ਦੇ ਦਾਂਗੇ ਰੇਟ।
2,70,000 ਦਾ।
ਹਾਂ, ਦੇ ਦਾਂਗੇ।
ਠੀਕ ਆ, ਇਹ ਕਿਹੜੇ ਪਿੰਡ ਖੜਾ?
ਦੇਵੀ ਵਾਲੇ ਖੜਾ ਕੋਟਕਪੂਰੇ ਦੇ ਨਾਲ ਹੀ,
ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ।
ਨੰਬਰ ਬੋਲ।
83608 23083।
ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਬਾਈ ਮਾਣ ਤਾਨ ਤੁਸੀਂ ਕਰ।
ਕਰਦਾ ਹੀ ਨਾ।
ਠੀਕ ਆ ਬਾਈ, ਧੰਨਵਾਦ।